ਕਬੀਰ ਸਾਹਿਬ ਅਤੇ ਰਾਣੀ ਇੰਦੂਮਤੀ। ਰਾਣੀ ਇੰਦੂਮਤੀ ਕਾਂਸ਼ੀ ਵਿੱਚ ਕੱਪੜਾ ਬੁਣ ਕੇ ਆਪਣੀ ਰੋਜ਼ੀ-ਰੋਟੀ ਕਮਾਉਣ ਵਾਲੇ ਸੰਤ ਕਬੀਰ ਦੀ ਸੱਚੀ ਭਗਤ ਸੀ। ਜਦ ਕਬੀਰ ਸਾਹਿਬ ਰਾਣੀ ਇੰਦੂਮਤੀ ਨੂੰ ਸੱਚਖੰਡ ਲੈ ਗਏ ਤਾਂ ਉਸਨੇ ਦੇਖਿਆ ਕਿ ਉੱਥੇ ਵੀ ਉਹ ਕਬੀਰ ਸਾਹਿਬ ਹੀ ਕੁੱਲ ਮਾਲਕ ਨੇ। ਕਹਿਣ ਲੱਗੀ, ਜੇਕਰ ਤੁਸੀਂ ਮੈਨੂੰ ਮਾਤ ਲੋਕ ਵਿੱਚ ਹੀ ਦੱਸ ਦਿੰਦੇ ਤਾਂ ਇਤਨੀ ਮਿਹਨਤ ਕਰਨ ਦੀ ਕੀ ਲੋੜ ਸੀ? ਕਬੀਰ ਸਾਹਿਬ ਨੇ ਕਿਹਾ, ਕੀ ਤੂੰ ਉੱਥੇ ਮੰਨਦੀ? ਕਹਿ ਦਿੰਦੀ, ਇਹ ਮਨੁੱਖ ਹੈ ਅਤੇ ਕਹਿੰਦਾ ਹੈ ਕਿ ਮੈਂ ਸਤਿਪੁਰਸ਼ ਹਾਂ। ਜੇਕਰ ਸੰਤ ਕਹਿ ਦੇਣ ਅਸੀਂ ਐਸੇ ਹਾਂ ਤਾਂ ਕੋਈ ਮੰਨੇ ਹੀ ਨਾ। ਸੰਤ ਜਿਹੜੀ ਤਾਕਤ ਲੈ ਕੇ ਆਉਂਦੇ ਨੇ, ਉਸ ਨੂੰ ਜ਼ਾਹਰ ਨਹੀਂ ਕਰਦੇ, ਬਲਕਿ ਚੁੱਪ ਰਹਿੰਦੇ ਨੇ। ਸੋ ਮਤਲਬ ਤਾਂ ਇਹ ਹੈ ਕਿ ਇਨ੍ਹਾਂ ਲੋਕਾਂ ਨੂੰ ਸੰਤਾਂ ਦੀ ਖ਼ਬਰ ਨਹੀਂ ਕਿ ਉਹ ਕੀ ਹਨ, ਕਿਸ ਦੇਸ਼ੋਂ ਆਉਂਦੇ ਨੇ। ਜੇਕਰ ਖ਼ਬਰ ਹੋਵੇ ਤਾਂ ਕੀ ਗੁਰੂ ਨਾਨਕ ਦੇਵ ਜੀ ਪਾਸੋਂ ਚੱਕੀਆਂ ਪਿਸਾਉਂਦੇ, ਦੂਜੇ ਸੰਤਾਂ ਨਾਲ ਇਹੋ ਜਿਹਾ ਵਿਵਹਾਰ ਕਰਦੇ?